ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 88726 10778 ਜੀ। ਅੱਜ ਦੀ ਵੀਡੀਓ ਪਿੰਡ ਸੁਖਾਨੰਦ ਜੀ, ਤਹਿਸੀਲ ਬਾਈ ਨੂੰ ਪੈਂਦਾ ਜੀ ਬਾਘਾ ਪੁਰਾਣਾ ਤੇ ਜ਼ਿਲ੍ਹਾ ਪੈਂਦਾ ਬਾਈ ਨੂੰ ਜੀ ਮੋਗਾ। ਅੱਜ ਦੀ ਵੀਡੀਓ 'ਚ ਤਿੰਨ ਐਨੀਮਲ ਆ ਜੀ, ਇੱਕ ਸੂਆ ਸਵਾਇਆ ਨਗ ਆ ਜੀ, ਇੱਕ ਗੱਬਣ ਆ ਤੇ ਇੱਕ ਬਹੁਤ ਸੋਹਣੀ ਪਿਆਰੀ ਵੱਛੀ ਆ ਜੀ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਆ ਜੀ। ਨੰਬਰ ਸਕਰੀਨ ਤੇ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮੇਰਾ ਲਵਪ੍ਰੀਤ ਬਈ, ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ, ਨੇੜੇ ਸ਼ਹਿਰ ਆਪਣੇ ਭਗਤਾ ਭਾਈ ਕਾ ਤੇ ਬਰਗਾੜੀ ਆ ਬਈ।
ਮੋਬਾਈਲ ਨੰਬਰ ਜੀ?
98729 57848।
ਠੀਕ ਹੈ ਵੀਰੇ, ਆਪਾਂ ਸੂਏ ਸਵਾਏ ਨਗ ਤੋਂ ਹੀ ਸ਼ੁਰੂ ਕਰਾਂਗੇ। ਸੂਆ ਕਿੰਨਵਾਂ ਜੀ?
ਇਹ ਬਈ ਪਹਿਲਾ ਸੂਆ ਵਹਿੜਾ।
ਦੰਦੋ ਜੀ?
ਦੰਦ ਤਾਂ ਦੇਖੇ ਨਹੀਂ ਯਾਰ।
ਚਲੋ ਪੂਰੇ ਹੀ ਮੰਨ ਕੇ ਆ ਜੀ ਭਲਾ ਕੋਈ।
ਹਾਂ ਹਾਂ, ਪੂਰੀ ਮੰਨ ਕੇ ਜੀ ਆਪਾਂ, ਕੋਈ ਚੱਕਰ ਨਹੀਂ।
ਠੀਕ ਹੈ, ਕਦੋਂ ਸੂਈ ਹੈ ਜੀ?
ਇਹਨੂੰ ਅੱਜ ਬਈ ਤੀਜਾ ਦਿਨ ਆ।
ਬੱਚਾ ਕੀ ਹੈ ਜੀ?
ਵੱਛੀ ਦਿੱਤੀ ਇਹਨੇ ਬਈ, ਨਾੜੂਆ ਨਾਲ ਆ ਹੋਵੇ।
ਬੱਚੀ ਚੰਗੀ ਹੈ ਜੀ।
ਹਾਂ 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 ਬਈ, ਜਮਾ ਓਕੇ ਆ ਬਈ।
ਜਿਹੋ ਜੀ ਆਪ ਆ ਉਹੋ ਜੀ ਮਗਰ ਵੱਛੀ ਹੈ ਜੀ। ਜੇਰ ਦੀ ਸਾਫ ਆ ਜੀ? ਕਿੰਨਾ ਬੋਲਾ ਭਾਂਡੇ ਚ ਪਾਉਂਦੀ ਆ?
ਬਈ ਯਾਰ ਆਪਾਂ ਤਾਂ ਹੁਣ ਲੈ ਕੇ ਆਂਦੀ ਆ, ਉਹ ਮਾਲਕ ਨੇ ਦੱਸਿਆ ਹੁਣ ਬਈ 14-15 ਕਿਲੋ ਤਿਆਰ ਆ।
ਠੀਕ ਹੈ ਜੀ, ਨੈਟ ਤਿਆਰ ਆ, ਜੋਕ ਕੇ ਲੈ ਜੇ ਕੋਈ।
ਹਾਂ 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 ਹਾਂ, ਬਾਕੀ ਬਈ ਐਂ ਇੱਕ ਅੱਧਾ ਦਿਨ ਹਨਾ ਉੱਪਰ ਕਰਕੇ ਪਸ਼ੂ ਘੱਟ ਵੀ ਜਾਂਦਾ ਬਈ, ਦੁੱਧ ਬਾਹਲਾ ਤਾਂ ਨਹੀਂ ਆਪਾਂ ਐ ਕਹਿੰਦੇ ਬਈ 23 ਕਿਲੋ 20 ਕਿਲੋ ਹਨਾ, ਬੰਦਾ 18 ਤੋਂ 20 ਦੇ ਵਿੱਚ ਵਿੱਚ ਮੰਨ ਕੇ ਆ ਜੇ।
ਦੇਊ ਵੀ ਮੱਝਾਂ ਵਰਗਾ ਬਈ ਸੰਗਲ।
ਹਾਂ, ਬਾਕੀ ਐਂ ਛੋਟੀ ਵਹਿੜ ਨਾ ਮੰਨ ਕੇ ਆਵੇ, ਪੂਰੀ ਵੱਡੀ ਵਹਿੜ ਆ, ਲੰਬਾਈ ਵੀ ਓਨੀ ਆ ਹਨਾ।
ਸਹੀ ਗੱਲ ਆ। ਚੰਗੀ ਵੇਲ ਵੀ ਬਹੁਤ ਆ, ਹਾਈਟ ਵੀ ਚੰਗੀ ਆ ਤੇ ਬਾਕੀ ਬਰੀਕੀਆਂ ਬਹੁਤ ਨੇ ਜੀ।
ਹਾਂ ਹੂੰ ਹਾਂ, ਬਾਕੀ ਬਈ ਲੇਵੇ ਦੀ ਦਿਖਾ ਦੇ, ਜਮਾ ਫਿਟਨੈਸ ਲੇਵੇ ਵਾਲੀ ਵਹਿੜ ਆ, ਜਮਾ ਓਕੇ ਆ, ਹੱਥ ਵੀ ਨਾ ਲਾਵੇ।
ਥਣਾ ਦੀ ਡਨ ਆ ਜੀ, ਗਾਰੰਟੀ ਹੋਊਗੀ।
ਅੱਗੇ ਵੀ ਨੀ ਬਈ ਆਪਣੇ ਤਾਂ ਲੋਕ ਗਾਈਆਂ ਥਣਾਂ ਨੂੰ ਹੱਥ ਲਾਉਂਦੇ ਲੋਕ ਆ ਕੇ ਬਈ।
ਠੀਕ ਹੈ ਜੀ, ਤੋਰ ਕੇ ਦਿਖਾ ਦੀ ਵੀਰੇ।
ਹਾਂ, ਬਾਕੀ ਥਣ ਥੁਣ ਦਿਖਾ ਦੇ ਬਈ, ਪੂਰਾ ਗੈਪ ਤੇ ਲੱਗਿਆ ਵਾ।
ਸੋਹਣਾ ਮੋਟਾ ਥਣ ਆ ਜੀ।
ਹਾਂ ਹੂੰ ਹੂੰ
ਸੂਆ ਪਹਿਲਾ ਸੂਈ ਆ ਜੀ, ਅੱਜ ਤੀਜਾ ਦਿਨ ਹੋ ਗਿਆ ਸੂਈ ਨੂੰ। ਬੱਚੇ ਦਾ ਨਾੜੂਆ ਨਾਲ ਆ, ਬੱਚਾ ਮਗਰ ਵੱਛੀ ਆ। ਜਿਹੋ ਜੀ ਆਪ ਆ ਉਹੋ ਜੀ ਮਗਰ ਵੱਛੀ ਆ। ਕ੍ਰੋਸ ਅੰਗ ਆ, ਕੱਦ ਕਾਠ ਵੀ ਚੰਗਾ ਜੀ, ਵਜਨ ਵੀ ਚੰਗਾ। ਬਾਈ ਕਹਿੰਦਾ ਤਾਜੀ ਆਈ ਆ ਜੀ, ਨੈਟ 14 ਤੋਂ 15 ਕਿਲੋ ਬੋਲਾ ਮਾਲਕਾਂ ਨੇ ਦੱਸਿਆ। ਤੁਸੀਂ ਚਾਹੇ ਕਿਲੋ ਘੱਟ ਮੰਨ ਕੇ ਆ ਜਿਓ, ਕਿਉਂਕਿ ਵੀਰੇ ਉਪਰਾ ਵੀ ਕਰ ਜਾਂਦਾ ਪਸ਼ੂ ਥੋੜਾ ਘਣਾ, ਬਾਹਲਾ ਨਹੀਂ ਤਾਂ 17 18 ਕਿਲੋ ਦੁੱਧ ਬਾਈ ਦੱਸਦਾ ਪਾ ਜੂਗੀ। ਹੱਕ ਵੀ ਹੈ ਵੀਰੇ ਦੇਣ ਦਾ ਜੀ, ਐਡੀ ਵੈੜ ਨੇ।
ਬਾਕੀ ਬਈ ਐਡੀ ਵਹਿੜ ਆ, ਆਪਾਂ ਪਤਾ ਕਾਸ ਤੋਂ ਘੱਟ ਦੱਸਿਆ ਬਈ, ਅੱਗੇ ਹੁਣ ਆਪਣਾ ਮਾਲਕ ਦੀ ਮਿਹਰ ਨਾਲ ਮਾਲ ਵਿਕਦਾ, ਆਪਾਂ ਅਗਲੇ ਨੂੰ ਘੱਟ ਦੱਸਦੇ, ਅਗਲੇ ਕੋਲ ਜਾ ਕੇ ਵੱਧ ਕੱਢਦੀ ਆ ਬਈ, ਫੇਰ ਹੀ ਸਵਾਦ ਆਉਂਦਾ ਹਨਾ।
ਹਾਂਜੀ,
ਜੇ ਐਵੇਂ ਮੈਂ ਕਹਿੰਦਾ 25 ਕਿਲੋ ਜਾ ਕੇ 20 ਕਿਲੋ ਦੇਵੇ, ਉਹ 'ਚ ਕੋਈ ਫਾਇਦਾ ਨਹੀਂਗਾ।
ਸਹੀ ਗੱਲ ਹੈ ਜੀ, ਉਹਦਾ ਫਾਇਦਾ ਨਹੀਂ ਜੀ। ਸਹੀ ਗੱਲ ਹੈ ਜੀ।
ਹਾਂ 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 ਹਾਂਜੀ ਹਾਂ, ਐਂ ਬਈ।
ਬਾਅਦ ਚ ਅਗਲਾ ਇਤਰਾਜ਼ ਕਰਦਾ ਤੇ ਨਾਲੇ ਲਾਂਭੇ ਦਾ ਥਾਂ ਮੰਨਦਾ ਗਾ, ਉਹਦਾ ਫਾਇਦਾ ਨਹੀਂ। ਨਗ ਨਾ ਨਗ ਤੁਹਾਨੂੰ ਫ੍ਰੀ ਹੋ ਜਾਣਾ, ਵੱਛੀ ਮਿਲਣੀ ਆ।
ਹੂੰ ਹਾਂ, ਡਿਮਾਂਡ ਇਹਦਾ ਬਈ 72,000 ਰੁਪਈਆ।
ਡਿਮਾਂਡ ਕਰਨੀ ਜਮਾਂ ਲੈਣ ਦੀ ਹੈ ਹੋ ਜੂ ਮਾਨਤਾਨ।
ਹਾਂ, ਮਾਨਤਾਨ ਹੋ ਜੂ ਥੋੜਾ ਬਹੁਤਾ।
ਠੀਕ ਹੈ ਜੀ, 72,000 ਰੁਪਿਆ ਡਿਮਾਂਡ ਆ ਜੀ, ਵਿੱਚੋਂ ਮਾਣ ਤਾਣ ਬਾਈ ਕਹਿੰਦਾ ਜ਼ਰੂਰ ਕਰ ਦਾਂਗੇ ਜੀ।
ਹਾਂਜੀ ਹੂੰ
ਬਾਕੀ ਵੀਰੇ ਗਰਮੀਆਂ ਦੀ ਫਰਿੱਜ ਹੀ ਆ ਇੱਕ ਤਾਂ, ਸਹੀ ਗਾ, ਵੱਡੀ ਆ, ਕੱਦ ਕਾਠ ਵਾਲੀ ਆ, ਵਜਨ ਵਾਲੀ ਆ, ਨਵਾਂ ਹਾਣ ਆ।
ਬਾਕੀ ਵੱਡੀ ਬੁੱਢੀ ਬਹੁਤ ਆ ਬਈ। ਹੂੰ ਨਵਾਂ ਹਾਣ ਆ।
ਚਾਰ ਸੂਏ ਕਿਸੇ ਨੇ ਰੱਖਣੀ ਵੀ ਹੋਵੇ ਤਾਂ ਉਹਦੇ ਲਈ ਚੀਜ਼ ਮਾੜੀ ਨਹੀਂ ਜੀ। ਇਹ ਨਹੀਂ ਗਾ ਵੀਰੇ ਇੱਕ ਸੂਆ ਪੀ ਕੇ ਤੇ ਕਰਮ ਵਾਲੀ ਬੁੱਢੀ ਹੋ ਜੂ। ਐਂਡ ਨਵਾਂ ਹਾਣ ਆ ਤੇ ਨਗ ਨਾਲ ਨਗ ਫ੍ਰੀ, 72,000 ਰੁਪਏ ਚੋਂ ਮਾਣ ਤਾਣ ਹੋ ਜੂ।
ਬੌਲੀ ਚਾਹੀਏ ਆਪਦੀ ਕੋਈ ਜੋਕ ਕੇ ਲੈ ਜੇ ਜੀ।
ਭਾਵੇਂ ਯਾਰ ਤਿੰਨ ਡੰਗ ਚੋਲੇ ਆਪਣੇ ਘਰੇ।
ਠੀਕ ਹੈ ਵੀਰੇ।
ਹਾਂਜੀ।
ਤੇ 2 ਨੰਬਰ ਵੀਰੇ, ਸੂਆ ਕਿੰਨਵਾਂ ਜੀ?
ਇਹ ਦੂਜਾ ਸੂਆ ਬਈ।
ਇਹ ਸਮਾਂ ਕਿੰਨਾ ਕੁ ਲੈਂਦੀ ਹੈ?
ਇਹ ਬਈ ਹਫ਼ਤਾ ਲੈ ਜੂਗੀ।
ਡੇਟ ਮੁਤਾਬਕ ਤੇ ਕਿੰਨਾ ਕੁ ਬਾਜੂ ਦੁੱਧ ਜੀ?
ਹਾਂਜੀ ਹਾਂ। ਦੁੱਧ ਦੇ ਦੇਊਗੀ 22 ਲੀਟਰ ਬਈ।
ਥਣਾਂ ਦੀ ਡਨ ਹੈ ਜੀ,
ਜਮਾ ਓਕੇ। ਬਾਕੀ ਬਈ ਥਾਂ ਥੂਨ ਦਿਖਾ ਦੇ ਪੂਰਾ।
ਪਾਰ ਪਿੱਛੇ ਦੀ ਗਾਰੰਟੀ ਹੈ ਜੀ।
ਹਾਂਜੀ ਹਾਂ ਹਾਂ।
ਠੀਕ ਹੈ ਵੀਰੇ, ਤੋਰ ਦੀ ਨਾਲ ਦੀ ਨਾਲ। ਸੂਆ ਦੂਜਾ ਜੀ, ਸਮਾਂ ਬਾਈ ਦੱਸਦਾ ਲਗਭਗ ਹਫ਼ਤੇ ਦੇ ਆਸੇ-ਪਾਸੇ ਪਿਆ ਜੀ। 2 ਦਿਨ ਵੱਧ ਵੀ ਸਕਦੀ ਆ, ਘੱਟ ਵੀ ਸਕਦੀ ਆ। ਦੁੱਧ ਬਾਈ ਦੱਸਦਾ ਕਿ 22 ਕਿਲੋ ਖੁੱਲ੍ਹਾ ਹੀ ਪਾਜੂ। ਵਜਨ ਵਜੂਦ ਵੀ ਚੰਗਾ, ਬਾਕੀ ਚਮਕ ਤਮਕ ਵਾਲੀ ਆ ਜੀ। ਤਿਆਰੀ ਸੋਹਣੀ ਕਰਦੀ ਹੁੰਦੀ ਆ। ਸੋਹਣਾ ਮੋਟਾ ਥਣ, ਹੱਥੀ ਚਵਾਈ ਵਾਲਾ, ਕੱਲਾ ਕੱਲਾ ਨਿਖੜਮਾ ਲੱਗਿਆ ਵਾ ਜੀ।
ਬਾਕੀ ਬਈ ਐ ਬਰੀਕ ਲੇਵੇ ਦੀ ਆ, ਮੋਟੇ ਜਿਹੇ ਲੇਵੇ ਦੀ ਨਹੀਂ।
ਸਹੀ ਗੱਲ ਆ ਜੀ।
ਹਾਂਜੀ ਹਾਂ।
ਬਾਕੀ ਵਾਲ ਢਿੱਲਾਂ ਹਵਾਨੇ 'ਚ ਬਹੁਤ ਪਈਆਂ ਨੇ ਜੀ, ਸਾਰੀਆਂ ਵਾਲ ਢਿੱਲਾਂ ਕਰਮ ਵਾਲੇ ਨੇ ਕੱਢ ਕੇ ਸੂਣਾ ਜੀ। ਕੁਆਲਿਟੀ ਦੇ ਪੱਖ ਤੋਂ ਚੰਗੀ ਆ। ਤੇ ਇਹਦੀ ਕੀ ਡਿਮਾਂਡ ਰਹਿਣ ਵਾਲੀ ਆ ਜੀ?
ਇਹਦੀ ਡਿਮਾਂਡ ਬਈ 68,000 ਰੁਪਈਆ।
ਹੋ ਜੂ ਲੈਸ ਜੀ?
ਹਾਂਜੀ ਹਾਂ, ਮਾਨ ਤਾਨ ਕਰਾਂਗੇ ਥੋੜਾ ਬਹੁਤਾ।
ਠੀਕ ਆ ਜੀ। ਇਹਦੀ ਡਿਮਾਂਡ ਬਾਈ 68,000 ਰੁਪਿਆ ਕਰਦੇ ਆ, ਵਿੱਚੋਂ ਮਾਣ ਤਾਣ ਹੋ ਜੂਗਾ।
ਹਾਂ।
ਅੱਗੇ ਬੱਚਾ ਵੱਛੀ, ਕੁਆਲਿਟੀ ਚੈੱਕ ਕਰੋ। ਕਿੰਨੀ ਕੁ ਉਮਰ ਆ ਬੱਚੇ ਦੀ?
ਇਹ 7.5 ਮਹੀਨਿਆਂ ਦੀ ਹੈ ਜੀ।
ਠੀਕ ਆ ਵੀਰੇ, ਕੋਈ ਮਿਲਿਆ ਸੀਮਨ ਰਿਕਾਰਡ ਜੀ?
ਉਹ ਬਈ ਯਾਰ ਐਵੇਂ ਮੈਂ ਕਹਿੰਦਾ ਬਾਲ ਡਿਵਾਈਡ ਦੀ ਆ ਫਲਾਨੇ ਦੀ ਕਿ ਨਹੀਂ, ਐਵੇਂ ਆਪਾਂ ਕਹਦੀਏ ਬਰੀਡ ਬਰੂਡ ਚੰਗੀ ਆ।
ਠੀਕ ਆ ਜੀ, ਪਰ ਚੰਗੀ ਆ, ਜਿੰਨੀ ਹੈਗੀ ਆ ਚੰਗੀ ਆ।
ਬਾਕੀ ਥਾਂ ਥੂਨ ਦਿਖਾ ਦੇ ਬਈ, ਅਗਲਾ ਕਹਿ ਜਾਂਦਾ।
ਲਓ ਜੀ, ਝੋਲੀ ਚੈੱਕ ਕਰੋ, ਝੋਲੀ ਬਾਹਲੀ ਟੌਪ ਦੀ ਆ, ਥਣ ਕੰਨ।
ਹਾਂ, ਐਂ ਲੱਗਦਾ ਜਿਵੇਂ ਗੱਭਣ ਹੁੰਦੀ ਹੈ ਵੀਰੇ, ਆਹੀ ਚੀਜ਼ਾਂ ਚਾਹੀਦੀਆਂ ਹਨਾ। ਤਾਂ ਤੇ ਵੇਲਾ ਸਟੇਟਨੈਸ ਆ, quality ਦਿਖਾ ਦੇ ਵੇਖੀ।
ਸਹੀ ਗੱਲ, straightness, leg score, ਕੁਆਲਿਟੀ ਚੈੱਕ ਕਰ ਸਕਦੇ ਹੋ, ਸੋਹਣੀ ਕੁਆਲਿਟੀ ਆ।
ਕੰਨ ਕੁੰਨ, ਹਾਂ ਕੰਨ ਗੋਲ ਆ ਪੂਰਾ, ਛੋਟਾ ਕੰਨ ਆ।
ਸਾਂਭਣ ਵਾਲੀ ਚੀਜ਼ ਆ, ਕਹਿਣ ਦਾ ਮਤਲਬ ਪੰਜਾਬੀ ਚ ਚੀਜ਼ ਸਾਂਭਣ ਵਾਲੀ ਆ।
ਹਾਂ ਹੂੰ ਹੂੰ।
ਕਿਸੇ ਨੇ ਸਾਂਭ ਲਈ ਤਾਂ ਟੌਪ ਦੀ ਵਹਿੜ ਤਿਆਰ ਹੋਊਗੀ, ਪਰ ਸੇਵਾ ਕਰਨੀ ਪੈਣੀ ਆ।
ਅਗਲੇ ਦੇ ਬਈ ਧੋਣੇ ਧੋ ਦੂ ਜਿੱਥੇ ਜਾਊਗੀ।
ਸਹੀ ਗੱਲ ਆ, ਪਹਿਲਾਂ ਵੀ ਸੇਵਾ ਵਾਲੇ ਘਰੋਂ ਆਈ ਆ, ਸੰਭੀ ਪਲੀ ਆ, ਕੋਈ ਆਏ ਨੀ ਵੀਰੇ ਲਿੱਸੜ ਜੀ ਆ।
ਹਾਂ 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 ਹਾਂ। ਬਾਕੀ ਵੀਰੇ ਯਾਰ ਆਹ ਵੇਖੀ ਕਿੰਨੀਆਂ ਚੰਗੀਆਂ ਚੀਜ਼ਾਂ ਲੱਗੀਆਂ ਬੱਚੀ ਨੂੰ, ਵੇਖ।
ਸਹੀ ਗੱਲ ਹੈ, ਥਣ ਬਾਹਲਾ ਟੌਪ ਦਾ ਲੱਗਿਆ ਵਾ, ਝੋਲੀ ਸੋਹਣੀ ਆ।
ਹਾਂ, ਆਹ ਕੁਆਲਿਟੀ ਦਿਖਾ ਦੇ ਬਾਈ। ਬਾਕੀ ਛੋਟਾ ਜਿਹਾ ਮੂੰਹ ਆ, ਗੋਲ ਕੰਨ ਆ ਪੂਰਾ, ਵੇਖੀ ਛੋਟਾ ਜਿਹਾ ਹੀ ਆ ਉਹ ਵੀ।
ਸਹੀ ਗੱਲ ਹੈ। ਇਹਦੀ ਵੀਰੇ ਜਮਾ ਲੈਣ ਦੇਣ ਵਾਲੀ ਡਿਮਾਂਡ
ਇਹਦੀ ਡਿਮਾਂਡ ਆ ਬਾਈ 19,500 ਰੁਪਈਆ।
ਹੋ ਜੂ ਮਾਨਤਾਨ ਜੀ?
ਹਾਂਜੀ ਹਾਂ ਹਾਂ।
ਠੀਕ ਹੈ ਜੀ। ਇਹਦੀ ਡਿਮਾਂਡ ਬਾਈ 19,500 ਰੁਪਿਆ ਕਰਦੇ ਆ, ਵਿੱਚੋਂ ਬਾਈ ਕਹਿੰਦਾ ਮਾਣ ਤਾਣ ਕਰ ਦਾਂਗੇ ਜੀ। ਚੰਗੀਆਂ ਨੇ ਤਿੰਨੇ ਪਸ਼ੂ, ਬਾਕੀ ਜਿਹੜਾ ਤੁਹਾਨੂੰ ਫਿੱਟ ਬੈਠੂਗਾ, ਪਸੰਦ ਆਊਗਾ, ਸੌਦਾ ਤੁਸੀਂ ਕਰੋਗੇ, ਆਪਦੀ ਤਸੱਲੀ ਪਰਖ ਕਰ ਸਕਦੇ ਆ ਜੀ। ਜਿਹਨੂੰ ਜਚੂਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਧੰਨਵਾਦ ਜੀ।